ਕੀ ਮਰ ਆਪਣੀ ਸੁਣਾ ਦੇ ਕੀ ਸਾਡੀ ਸਾਡਾ ਮਰ ਭਰਿਆ ਪਿਆ ਸਾਡੇ ਬਾਰੇ ਆ ਹਾਲਤ ਦੇਖੋ ਕੀ ਬਣੀ ਪਈ ਸਾਡੇ ਲੋਕਾਂ ਦੀ ਤੂੰ ਬਾਈ ਜਵਾਬ ਦੇ ਲਈ ਜਵਾਬ ਜਵਾਬ ਨਹੀਂ ਜਵਾਬ ਨਹੀਂ ਦੇਣਾ ਕੋਈ ਦੇਖਣਾ ਉਹਨਾਂ ਦੀ ਗੱਲ ਸਹੀ ਗੱਲ ਇਹਦਾ ਦੋਟੇ ਦੇਖ ਤੋ ਕਹਿੰਦਾ ਸਿੰਪਲ ਸੁਣਿਆ ਇਹ ਗੇਨ ਕੈਸੋ ਕਰਾਇਆ ਸੀ ਇਹੋ ਪਤਾ ਲੱਗਿਆ ਮੈਂ ਸਪੈਸ਼ਲ ਚੰਤੀ ਆਇਆ ਮੈਂ ਜਾਣਨਾ ਕਿ ਤੇ ਹੋਛੀ ਸੀ ਜੀ ਇਹ ਆਪ ਜਾ ਕੇ ਦੇਖਿਆ ਜੀ ਠੀਕ ਹੈ ਨਹੀਂ ਰਾਜਪਾਦਸ਼ਚਿੰਗਸਰੀ ਕਮੇਟੀ ਬੈਠੀ ਹੈ ਜੀ ਮੈਨੂੰ ਪਤਾ ਲੱਗਿਆ ਉਸ ਕਮੇਟੀ ਨੇ ਮਨਜ਼ੂਰ ਨਹੀਂ ਜੀ ਮੈਂ ਰਿਪੋਰਟ ਮੰਗਵਾਈ ਹੈ ਉਹਨਾਂ ਨੂੰ ਕਿਹਾ ਮੇਰੇ ਕੋਲ WhatsApp ਕਰ ਦਿੰਦੀ ਜੀ ਇਹਨਾਂ ਤੋਂ ਮੰਗਵਾ ਲੈਣੀ ਕੋਈ ਚਲਪ ਹੋ ਜਾਏ ਜੇ

ਸਾਰੋ ਦੇ ਆਇਰ ਕੇ ਪਾਣੀ ਨਾਲ ਗਿਆ ਜਿਹੜਾ ਉਹਦਾ ਪੇੜਾ ਤਰ੍ਹਾਂ ਬਣੂਗਾ ਜਿਹੜਾ ਜਿਹੜੀ ਸੈਂਗੜਾ ਕਿੱਲੇ ਜ਼ਮੀਨ ਖਰਾਬ ਹੋ ਗਈ ਲੋਕਾਂ ਨਹੀਂ ਹੁੰਦਾ ਕਿ ਬਣੂਗਾ ਅੱਜ ਡੀਜ਼ਲ ਕਿਨਾ ਦਿੰਦੇ ਹੋ ਯਾਰ ਪੁੱਛ ਡੀਜ਼ਲ ਡੀਜ਼ਲ ਮੈਂ 500 700 ਡੇਢ ਹੀ ਲੱਗਦਾ ਕਿੰਨੇ ਦਿਨ ਰੱਖੋਗੇ ਭਾਈ ਅੱਜ ਅੱਜ ਕਿਰਦਾਰ ਸਰਦਾਰ ਜੀ ਸਾਨੂੰ ਗੱਲ ਕਰ ਲੈਣ ਦਿਓ ਆਹ ਵੇਖੋ ਉਹ ਯਾਰ ਸੁਣ ਵੀ ਲਈ ਉਹ ਡੀਸੀ ਨੂੰ ਕਹੇ ਬੈਠਾ ਜੋ ਜਿੰਨੇ ਨੋਚਰ ਗਈਆਂ ਸਾਡੀਆਂ ਇਹ ਆਪਣਾ ਕਿਰਸ਼ਣ ਕਮਾਈ ਕਿਰਸ਼ਣ ਕਮਾਈ ਆਹ ਹੋਣ ਤੋਂ ਛੋੜੇ ਆ ਵਿਚ ਆ ਬੰਦੇ ਪੀਲ ਕੋਈ ਕਰਦੇ ਆ ਸਾਡਾ ਸ਼ਾਸਨ ਦੇ ਡੇਲੀ ਕਿੱਥੋਂ ਭਈਏ ਸਾਰੇ ਦੇਖੋ ਕਿੰਨੇ 100 ਟਰੈਕਟਰ ਧੜੀਆ ਰਿਹਾ ਕੋਈ ਕਹਿੰਦੇ ਘੱਟੋ ਘੜ ਲਓ ਕਿਸ ਨੂੰ ਪਹੁੰਚਾ ਰਾਜਸਥਾਨ ਤੱਕ ਮਿੱਟੀ ਆਉਣ ਨਹੀਂ ਸਾਡੇ ਮੁੰਡੇ ਲੈ ਕੇ ਆਉਣ ਡਿਆ ਪੰਜ ਥੋੜੇ ਨਹੀਂ ਕਹਿ ਸਕਦਾ ਸਾਡੇ ਪੰਜ ਥੋੜੇ ਨਹੀਂ ਆ ਰਹੇ ਕਿੱਥੇ ਨਹੀਂ ਕਰ ਰਿਹਾ ਮੇਰੀ ਗੱਲ ਮੈਂ ਫੋਨ ਲਾਉਂਦਾ ਡੀਜੀਟਲ ਡੀਜੀਟਲ ਓਏ ਇੱਕ ਮਿੰਟ ਛੇ ਦੇ ਦਿੰਦੇ ਯਾਰ ਗੱਲ ਸੁਣੋ ਸਾਡੀ ਗੱਲ ਮੇਰੀ ਗੱਲ ਜਿਹੜਾ ਹਿੱਸੇ ਜੋ ਹੋ ਗਿਆ ਹੋ ਗਿਆ ਹੁਣ ਅੱਗੇ ਦਾ ਹਿਸਾਬ ਲਓ ਜੀ ਵਹੀ ਗੱਲ ਮੈਂ ਕਹਿ ਰਿਹਾ ਸਾਡੇ ਲੋਚਾ ਮਨਜ਼ੂਰ ਕਰਵਾਓ ਵੱਡੀਆਂ ਲੋਚਾਂ ਦੂਜੇ ਸਪਾਰ ਨਹੀਂ ਲੱਗਦੇ ਯਾਰ ਕਿੰਨਾ ਕਹਿ ਰਹੇ ਮਨਜ਼ੂਰ ਹੋਏ ਯਾਂ ਕੈਸਾ ਅਗਲਾ ਕੰਮ ਇਹਨਾਂ ਨੇ ਕੀ ਕਰਨਾ ਜਿਹੜੀ ਰੇਤਾ ਪਈ ਜ਼ਮੀਨਾਂ 'ਚ ਉਹ ਨਹੀਂ ਚੁੱਕਣ ਦੇਣੀ ਇਹਨਾਂ ਨੇ ਬਿਆਨ ਦੇ ਕੇ ਅੱਜ ਜਿਹੜੀ ਰੇਤਾ ਪਈ ਏ ਸਾਨੂੰ ਇੱਥੇ ਕੰਮ ਕਰੇ ਸਾਡੇ ਨਾਲ ਗੱਲ ਵੀ ਆਹੀ ਰੇਤਾ ਚੁੱਕਣੀ ਏ ਜਿਹੜੇ ਕਿਸਾਨਾਂ ਦੀ ਜ਼ਮੀਨ ਖਰਾਬ ਹੋਈ ਏ ਹੋ ਗਿਆ ਉਹ ਤਾਂ ਹੋਣਾ ਹੀ ਏ ਤੁਹਾਡੇ ਮਹਿਕਮੇ ਦੇ ਕਿੰਨੇ ਬੰਦੇ 10 ਮਿੰਟ ਕੋਈ ਨਹੀਂ ਦੱਸ ਕਿੰਨੇ ਬੰਦੇ ਆ ਜੀ ਦੱਸੋ ਇਹ ਬਣੀ ਲਓ ਜੀ ਇਹ ਵਿਚਾਰਾ ਰੋਕੀ ਖਾਲਾ ਕੱਲਾ ਕਿੰਨੀ ਤਨਖਾਹ ਤੁਹਾਡੀ ਕਿੰਨੀ ਤਨਖਾਹ ਅਦਾ ਕਰਦੇ ਹੋ ਇੱਕ ਮਿੰਟ ਕਿੰਨੀ ਤਨਖਾਹ ਤੁਹਾਡੀ ਹੈ ਸਾਢੀ ਆਰਬਾਈ ਇੱਕ ਮਿੰਟ ਸਾਢੀ ਤਨਖਾਹ ਸਾਡੇ ਸਿਰ ਤੇ ਲੈਂਦੇ ਇਹ ਆਏ ਸੀ ਉਹ ਫੋਟੋਆਂ ਖਿਚਾ ਕੇ ਚਲੇ ਗਏ ਪੱਤਾ ਫੋਟੋ ਖਿਚਾ ਕੇ ਚਲੇ ਗਏ ਪਹਿਲਾਂ ਤੁਹਾਨੂੰ ਤੁਹਾਡੇ ਮੈਜੇ ਬੰਦੇ ਕਿੰਨੇ ਲੱਗੇ ਦੱਸ ਜੀ ਕਿੰਨੇ ਬੰਦੇ ਲੱਗੇ ਦੱਸ ਕਿੰਨੇ ਬੰਦੇ ਲੱਗੇ ਨੇ ਪਿੱਛੇ ਹਟ ਗਏ ਨਾ ਸਾਰੇ ਆਲੇ ਲੱਗੇ ਇੱਕ ਘੇੜਾ ਕੱਟਣਾ ਯਾਰ ਉਹਦਾ ਖਰਚਾ ਪਾਈ ਨੇ ਨਹੀਂ ਬੈਠੇ ਨਹੀਂ ਇਹ ਗੱਲ ਕਰ ਰਹੇ ਹਾਂ ਸਾਡੇ ਅੰਮ੍ਰਿਤਸਰ ਦੀ ਜਾਲੀ ਕਰਵਾਉਂਦਾ ਯਾਰ ਉਹਦਾ ਫਾਂਡ ਜਾਰੀ ਕਰਾਉਂ ਸਾਡੇ ਐਮਪੀ ਦਾ ਫਾਂਡ ਜਾਰੀ ਕਰਾਉ 4 ਲੱਖ ਬੰਦੇ ਨੇ ਵੋਟ ਪਾਈ ਤੂੰ ਹੀ ਸਾਡਾ ਬੰਦਾ ਬੰਦ ਕੀਤਾ ਓ ਚੱਲਿਆ ਓ ਚੱਲਿਆ ਪਏ ਯਾਰ ਓ ਇਕੱਲੇ ਸਾਡੇ ਕੱਢ ਦੋ ਓ ਘੋੜੇ ਚੱਲਿਆ ਕੱਢੋ ਬਾਹਰ ਫਿਰ ਤੁਹਾਨੂੰ ਦੱਸੂਗਾ ਸਾਰੇ ਖਾਨ ਸੁਦੇ ਸਾਡੇ ਐਮਪੀ ਦਾ ਫਾਂਡ ਜਾਰੀ ਕਰਵਾਓ ਜੇ ਫਿਰ ਨਾ ਦਊਗਾ ਸਾਨੂੰ ਅਸੀਂ ਫੇਰ ਗੱਲ ਕਰਾਂਗੇ ਓ ਛੇਰ ਬਾਹਰ ਆਨਾਂ ਲੋੜ ਨਹੀਂ